ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਨਦੀਪ ਕੌਰ। ਮੇਰੇ ਚੈਨਲ Guntaas Suit Collection ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਸੂਟਾਂ ਦੀ ਹੋਰ ਵੀਡੀਓ ਲੈ ਕੇ ਆਏ ਹਾਂ ਜੀ, ਜਿਹਦੇ ਵਿੱਚ ਆਪਾਂ ਦੇਖਾਂਗੇ ਵਰਕ ਵਾਲੇ ਬਹੁਤ ਸੋਹਣੇ ਸੂਟ ਹੋਣਗੇ, ਡਿਸਕਾਊਂਟ ਦੇ ਵਿੱਚ ਹੋਣਗੇ। Cotton Print stuff ਰਹੂਗਾ। ਬਹੁਤ ਸੋਹਣੇ ਸੂਟ ਹੈ ਜਿਹੜੇ ਆਪਣੇ ਕਾਟਨ ਦੇ ਰੈਡੀ ਹੋ ਕੇ ਆਏ ਨੇ ਜੀ। ਆਓ ਦੇਖਦੇ ਹਾਂ ਅੱਜ ਦੇ ਇਹ ਵਾਲੇ ਸੂਟ। ਹਾਂਜੀ, ਇਹ ਆ ਗਿਆ ਪਹਿਲਾ ਸੂਟ। ਕਾਟਨ ਸਟੱਫ ਹੈ, ਸਟੱਫ ਬਹੁਤ ਫਾਈਨ ਰਹੂਗਾ, ਸਟੱਫ ਦੀ ਕੋਈ ਕੰਪਲੇਂਟ ਨਹੀਂ ਰਹੂਗੀ, ਵਿਦਆਊਟ ਲਾਈਨਿੰਗ ਪਿਓਰ ਕਾਟਨ ਦੇ ਵਿੱਚ। ਬਹੁਤ ਸੋਹਣਾ ਵਰਕ ਹੋਇਆ, ਵਰਕ ਦੀ ਪੂਰੀ ਫੁੱਲ ਫਿਨਿਸ਼ਿੰਗ ਰਹੂਗੀ। ਕਲਰ ਬਹੁਤ ਸੋਹਣੇ ਨੇ ਸਾਰੇ। ਇਹ ਆ ਗਿਆ ਜੀ ਸ਼ਰਟ ਦਾ ਫਰੰਟ ਆ ਜਾਊਗਾ। ਫਰੰਟ ਸਟੱਫ ਹਲਕਾ ਜਿਹਾ ਜਿਵੇਂ ਇਹਦੇ ਵਿੱਚ ਲਾਈਨਿੰਗ ਜੀ ਹੈ, ਸੈਲਫ ਜਿਹਾ ਰਹੂਗਾ। ਸਲੀਵਸ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ। ਤੇ ਪ੍ਰਾਈਸ ਰਹੂਗਾ ਜੀ 1190, ਓਨਲੀ 1190। ਇਸ ਤੋਂ ਨੈਕਸਟ ਇਹਦੇ ਵਿੱਚ ਇੱਕ ਇਹ ਵਾਲਾ ਕਲਰ ਹੈਗਾ, ਬਹੁਤ ਪਿਆਰਾ ਸ਼ੇਡ ਹੈਗਾ, ਬਹੁਤ ਸੋਹਣੇ ਰੰਗ ਇਹਦੇ ਉੱਪਰ ਉੱਠ ਕੇ ਆਏ ਨੇ, ਬਹੁਤ ਸੋਹਣਾ ਮੈਚ ਕੰਟਰਾਸਟ ਹੈ ਕਲਰ ਇਹਦੇ ਵਿੱਚ ਵਰਕ ਦੇ, ਵਰਕ ਬਹੁਤ ਸੋਹਣਾ ਹੈ। ਸ਼ਰਟ ਦੇ ਫਰੰਟ ਤੇ ਆ ਜਾਏਗਾ। ਹਾਂਜੀ, ਇਹ ਵਰਕ ਆਪਣੀ ਸ਼ਰਟ ਦੇ ਫਰੰਟ ਤੇ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ 1190। ਇਸ ਤੋਂ ਨੈਕਸਟ ਇਹਦੇ ਵਿੱਚ ਆਪਣੇ ਕੋਲ ਇੱਕ ਇਹ ਡਿਜ਼ਾਈਨ ਆ ਗਿਆ ਪਰਪਲ ਸ਼ੇਡ ਦੇ ਵਿੱਚ। ਇਹ ਵਾਲਾ ਡਿਜ਼ਾਈਨ ਆ ਗਿਆ ਜੀ। ਵਰਕ ਦੀ ਫਿਨਿਸ਼ਿੰਗ ਰਹੂਗੀ, ਸਟੱਫ ਬਹੁਤ ਜ਼ਿਆਦਾ ਫਾਈਨ ਹੈ, ਪਿਓਰ ਕਾਟਨ ਦੇ ਵਿੱਚ। ਸਲੀਵਸ ਦੇ ਉੱਪਰ ਆ ਗਿਆ ਵਰਕ। ਪ੍ਰਾਈਸ ਇਹਨਾਂ ਸਾਰਿਆਂ ਦਾ ਰਹੂਗਾ ਜੀ 1190, 1190। ਇੱਕ ਇਹ ਆ ਗਿਆ ਜੀ ਲਾਈਟ ਜਿਹਾ ਕਲਰ ਪਰਪਲ ਦੇ ਵਿੱਚ ਲਵੈਂਡਰ ਜਿਹਾ ਸ਼ੇਡ ਆ ਗਿਆ।
ਹਾਂਜੀ, ਇਹ ਵਾਲਾ ਆ ਗਿਆ ਜੀ। ਬਹੁਤ ਸੋਹਣਾ ਵਰਕ ਹੋਇਆ ਸ਼ਰਟ ਦੇ ਫਰੰਟ ਘੇਰੇ ਤੇ, ਸ਼ਰਟ ਦੇ ਫਰੰਟ ਤੇ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ 1190। ਇਸ ਤੋਂ ਨੈਕਸਟ ਇਹਦੇ ਵਿੱਚ ਆ ਜਾਊਗਾ, ਪੀਚ ਜਿਹਾ ਸ਼ੇਡ ਹੈ, ਇਹ ਵਾਲਾ ਸ਼ੇਡ ਆ ਜਾਊਗਾ। ਬਹੁਤ ਸੋਹਣਾ ਵਰਕ ਹੋਇਆ ਇਹਦੇ ਉੱਪਰ। ਸ਼ਰਟ ਦੇ ਫਰੰਟ ਤੇ ਸਾਰੇ ਤੇ ਆ ਜਾਊਗਾ, ਪੈਨਲ ਆ ਜਾਣਗੇ। ਇਹਨਾਂ ਦੇ ਤੁਸੀਂ ਘੇਰੇ ਹੈ, ਲੈਂਥ ਆਪਣੇ ਅਕੋਰਡਿੰਗ ਰੱਖ ਸਕਦੇ ਹੋਗੇ ਸ਼ਰਟ ਦੀ। ਕਲਰ ਬਹੁਤ ਸੋਹਣਾ ਹੈ, ਸਟੱਫ ਫਾਈਨ ਰਹੂਗਾ, ਸਲੀਵਸ ਦੇ ਉੱਪਰ ਆ ਗਿਆ। ਪ੍ਰਾਈਸ ਸੇਮ 1190। ਇਸ ਤੋਂ ਨੈਕਸਟ ਇਹੀ ਡਿਜ਼ਾਈਨ ਆ ਗਿਆ ਜੀ ਆਪਣੇ ਕੋਲੇ ਲਵੈਂਡਰ ਸ਼ੇਡ ਦੇ ਵਿੱਚ। ਸਟੱਫ ਬਹੁਤ ਸੁਪੀਰੀਅਰ ਰਹੂਗਾ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਸਲੀਵਸ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ। ਪ੍ਰਾਈਸ ਰਹੂਗਾ ਜੀ 1190। ਹਾਂਜੀ, ਇੱਕ ਆਪਣਾ ਇਹ ਆ ਗਈ ਸ਼ਰਟ, ਇਹ ਵਾਲਾ ਸੂਟ ਆ ਗਿਆ। ਸ਼ਰਟ ਤੇ ਇਹ ਵਾਲਾ ਡਿਜ਼ਾਈਨ ਆ ਜਾਊਗਾ। ਸਾਰੇ ਸੂਟਾਂ ਦੀ ਇਹਨਾਂ ਦੀ ਆਲ ਓਵਰ ਰਹਿਣੀ ਹੈ, 5 ਮੀਟਰ ਕੱਟ ਰਹੂਗੀ। ਸ਼ਰਟ ਤੇ ਫਰੰਟ ਤੇ ਪੈਨਲ ਆ ਗਏ, ਸਲੀਵਸ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ 1190। ਕਲਰ ਬਹੁਤ ਸੋਹਣਾ ਹੈ। ਇਸ ਤੋਂ ਨੈਕਸਟ ਆਪਣੇ ਕੋਲੇ ਇਹ ਵਾਲਾ ਆ ਗਿਆ। ਹਾਂਜੀ, ਇਹ ਵਾਲਾ ਆ ਗਿਆ। ਪ੍ਰਾਈਸ ਰਹੂਗਾ 790। ਸ਼ਰਟ ਦੇ ਫਰੰਟ ਤੇ ਵਰਕ ਆ ਜਾਊਗਾ, ਸਲੀਵ ਦੇ ਉੱਪਰ ਆ ਜਾਊ। ਇਹਦੇ ਵਿੱਚ ਆਪਣੇ ਕੋਲੇ ਦੋ ਸੂਟ ਨੇ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂ 790। ਇਹਦੇ ਵਿੱਚ ਇੱਕ ਕਲਰ ਇਹ ਵਾਲਾ ਆ ਜਾਊਗਾ। ਇਹ ਸਿੰਗਲ ਸਿੰਗਲ ਸੂਟ ਨੇ ਦੋਨੋਂ। ਇਹ ਵਾਲਾ ਆ ਗਿਆ ਜੀ। ਪ੍ਰਾਈਸ 790। ਸ਼ਰਟ ਦੇ ਫਰੰਟ ਤੇ ਆ ਜਾਊਗਾ ਵਰਕ, ਇੱਕ ਆ ਜਾਊਗਾ ਆਪਣਾ ਸਲੀਵਸ ਦੇ ਉੱਪਰ, ਸਲੀਵਸ ਦੇ ਉੱਪਰ ਆ ਜਾਊਗਾ।
ਇੱਕ ਆ ਗਿਆ ਜੀ ਆਪਣੇ ਕੋਲੇ ਸੂਟ, ਕਰੇਬ ਦੀ ਬਾਟਮ ਦੇ ਨਾਲ ਰਹੂ, ਹੈਂਡ ਵਰਕ ਦੇ ਵਿੱਚ, ਸ਼ਿਮਰ ਔਰਗੈਂਜਾ ਦੇ ਉੱਪਰ, ਨਾਲ ਦੁਪੱਟਾ ਰਹੂਗਾ। ਦੋ ਕਲਰ ਨੇ ਇਹਦੇ ਵਿੱਚ। ਹਾਂਜੀ, ਇਹ ਵਾਲਾ ਆ ਗਿਆ। ਬਹੁਤ ਫਾਈਨ ਸਟੱਫ ਰਹੂਗਾ। ਸ਼ਰਟ ਦੇ ਪ੍ਰਿੰਟ ਨੂੰ ਸਾਰੇ ਨੂੰ ਹਾਈਲਾਈਟ ਕੀਤਾ ਗਿਆ ਹੈਗਾ। ਨੈਕ ਦੇ ਉੱਪਰ ਫੁੱਲੀ ਹੈਂਡ ਵਰਕ ਰਹੂਗਾ, ਹੈਂਡ ਵਰਕ ਰਹੂਗਾ। ਸਾਰਾ ਪ੍ਰਿੰਟ ਹੈ ਜਿਹੜਾ ਸਾਰਾ ਹਾਈਲਾਈਟ ਕਰਕੇ ਹੈਂਡ ਵਰਕ ਦੇ ਨਾਲ ਸਿੱਪੀ ਮੋਤੀ ਦਾ ਕੰਮ ਕੀਤਾ ਗਿਆ ਹੈਗਾ। ਬਹੁਤ ਸੋਹਣਾ ਵਰਕ ਰਹੂਗਾ, ਸਟੱਫ ਫਾਈਨ ਰਹੂਗਾ। ਸਾਈਡ ਤੋਂ ਸਲੀਵਸ ਬਣਨਗੀਆਂ। ਸੇਮ ਹੀ ਆਪਣੇ ਕੋਲ ਆ ਗਿਆ ਜੀ ਦੁਪੱਟਾ, ਫੋਰ ਸਾਈਡ ਲੇਸ ਨਾਲ ਫਿਨਿਸ਼ਿੰਗ ਦੁਪੱਟਾ ਆ ਜਾਊਗਾ। ਪ੍ਰਾਈਸ ਰਹੂਗਾ 2450। ਦੋ ਕਲਰ ਨੇ ਇਹਦੇ ਵਿੱਚ। ਪਾਰਟੀ ਵੀਅਰ ਲੁੱਕ ਸੂਟ ਦੀ ਰੈਡੀ ਹੋਊਗੀ। ਇੱਕ ਇਹ ਆ ਜਾਊਗਾ ਆਪਣੇ ਕੋਲੇ ਫਰੋਜ਼ੀ ਕਲਰ, ਕਰੇਬ ਦੀ ਬਾਟਮ ਰਹੂਗੀ। ਹਾਂਜੀ, ਇਹ ਵਾਲਾ ਆ ਗਿਆ। ਦੁਪੱਟਾ ਆ ਜਾਊਗਾ। ਪ੍ਰਾਈਸ ਸੇਮ 2450। ਸਟੱਫ ਬਹੁਤ ਫਾਈਨ ਰਹੂਗਾ। ਇਸ ਤੋਂ ਨੈਕਸਟ ਆਪਣੇ ਕੋਲੇ ਵਰਕ ਦੇ ਵਿੱਚ ਇਹ ਆ ਜਾਣਗੇ ਰੂਬੀ ਦੇ ਸਟੱਫ ਉੱਪਰ, ਕਾਟਨ ਰੂਬੀ ਦੇ ਵਿੱਚ। ਸ਼ਰਟ ਦਾ ਫਰੰਟ ਆ ਜਾਊਗਾ। ਤੁਸੀਂ ਘੇਰਾ ਤੇ ਲੈਂਥ ਆਪਣੇ ਅਕੋਰਡਿੰਗ ਰੱਖ ਸਕਦੇ ਹੋਗੇ। ਘੇਰਾ ਤੇ ਲੈਂਥ ਆਪਣੇ ਅਕੋਰਡਿੰਗ ਰੱਖ ਸਕਦੇ ਹੋਗੇ। ਪ੍ਰਾਈਸ ਰਹੂਗਾ ਜੀ 1250, 1250। ਇੱਕ ਇਹਦੇ ਵਿੱਚ ਆਪਣੇ ਕੋਲ ਇਹ ਆ ਗਿਆ, 5 ਮੀਟਰ ਕੱਟ ਰਹੂਗੀ ਸੂਟ ਦੀ, ਰੂਬੀ ਦੇ ਸਟੱਫ ਦੇ ਉੱਪਰ। ਇਹ ਕਲਰ ਆ ਗਿਆ। ਸ਼ਰਟ ਦਾ ਫਰੰਟ ਆ ਜਾਊਗਾ। ਸਟੱਫ ਬਹੁਤ ਫਾਈਨ ਹੈ, ਪਿਓਰ ਰੂਬੀ ਕਾਟਨ ਰਹੂਗੀ। ਸਲੀਵਸ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ। ਪ੍ਰਾਈਸ ਰਹੂਗਾ ਜੀ 1250।
ਇਹਦੇ ਵਿੱਚ ਇੱਕ ਆਪਣੇ ਕੋਲ ਆ ਗਿਆ ਜੀ ਗ੍ਰੀਨ ਕਲਰ, ਅੰਗੂਰੀ ਜਿਹਾ ਸ਼ੇਡ ਆ ਗਿਆ। ਇਹ ਵਾਲਾ ਆ ਗਿਆ। ਘੇਰਾ ਲੈਂਥ ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋਗੇ। ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ 1250। ਇੱਕ ਇਹਦੇ ਵਿੱਚ ਲਵੈਂਡਰ ਸ਼ੇਡ ਆ ਗਿਆ। ਲਵੈਂਡਰ ਸ਼ੇਡ ਆ ਗਿਆ। ਸਟੱਫ ਫਾਈਨ ਰਹੂਗਾ। ਵਰਕ ਦੀ ਪੂਰੀ ਫੁੱਲ ਫਿਨਿਸ਼ਿੰਗ ਹੈ। ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ 1250। ਨੈਕਸਟ ਇਹ ਆ ਗਿਆ ਆਪਣੇ ਕੋਲ ਇਹਦੇ ਵਿੱਚ ਗ੍ਰੇ ਕਲਰ। ਬਹੁਤ ਸੋਹਣਾ ਕਲਰ ਹੈ ਗ੍ਰੇ। ਵਰਕ ਪੂਰੀ ਫੁੱਲ ਫਿਨਿਸ਼ਿੰਗ ਨਾਲ ਹੋਇਆ। ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ 1250। ਹਾਂਜੀ, ਇੱਕ ਰੂਬੀ ਦੇ ਵਿੱਚ ਆਪਣੇ ਕੋਲ ਇਹ ਸੂਟ ਆਇਆ, ਸਿੰਗਲ ਸੂਟ ਰਹੂਗਾ, ਕ੍ਰਾਸ ਸਟਿਚ ਦੇ ਵਿੱਚ ਵਰਕ ਹੈਗਾ। ਰੂਬੀ ਦੇ ਸਟੱਫ ਦੇ ਉੱਪਰ ਹੀ ਘੇਰੇ ਦੇ ਉੱਪਰ ਆ ਜਾਊਗਾ, ਘੇਰੇ ਦੇ ਉੱਪਰ ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ 1250। ਤੇ ਇੱਕ ਆਪਣੇ ਕੋਲੇ ਚਿਕਨ ਦੀ ਬਾਟਮ ਦੇ ਨਾਲ ਸ਼ਰਟ ਆਈਆਂ, ਦੋ ਸਿੰਗਲ ਸ਼ਰਟ ਹੀ ਆਪਣੇ ਕੋਲੇ ਸੂਟ ਨੇ, ਦੋ ਕਲਰ ਨੇ, ਸਕਾਈ ਬਲੂ ਦੇ ਨਾਲ। ਪ੍ਰਾਈਸ ਰਹੂਗਾ ਜੀ 990। 990। ਨੈਕ ਦੇ ਉੱਪਰ ਵਰਕ ਆ ਜਾਊਗਾ, ਫਰੰਟ ਤੇ ਸਾਰੇ ਤੇ ਬੂਟੀ ਆ ਜਾਊਗੀ, ਚਿਕਨ ਦੀ ਬਾਟਮ ਰਹੂਗੀ। 990। ਤੇ ਇੱਕ ਇਹਦੇ ਵਿੱਚ ਆਪਣੇ ਕੋਲੇ ਗ੍ਰੀਨ ਕਲਰ ਆ ਗਿਆ। ਇਹ ਵਾਲਾ ਕਲਰ ਆ ਜਾਊਗਾ। ਪ੍ਰਾਈਸ ਰਹੂਗਾ 990। ਸਟੱਫ ਫਾਈਨ ਰਹੂਗਾ, ਪਿਓਰ ਕਾਟਨ ਦੇ ਵਿੱਚ ਹੈ, ਚਿਕਨ ਦੀ ਬਾਟਮ ਦੇ ਨਾਲ ਰਹੂਗਾ। ਤੇ ਇੱਕ ਆ ਗਿਆ ਜੀ ਆਪਣੇ ਕੋਲੇ ਫਰੋਜ਼ੀ ਕਲਰ ਦੇ ਵਿੱਚ, ਔਰਗੈਂਜਾ ਦੇ ਉੱਪਰ ਆਪਣਾ ਹੈਂਡ ਵਰਕ ਹੋਇਆਗਾ। ਬਹੁਤ ਸੋਹਣਾ ਸੂਟ ਆਪਣਾ ਰੈਡੀ ਹੋਇਆ ਸੀ। ਸੇਮ ਹੀ ਪਹਿਲਾਂ ਸੇਮ ਸੂਟ ਆਪਣੇ ਕੋਲ ਰਿਪੀਟ ਕਾਫੀ ਆਰਡਰ ਆ ਰਹੇ ਸੀ। ਫਰੋਜ਼ੀ ਕਲਰ ਦੇ ਔਰਗੈਂਜਾ ਦੇ ਵਿੱਚ ਘੇਰੇ ਦੇ ਉੱਪਰ ਵਰਕ ਹੈ, ਸਲੀਵਸ ਦੇ ਉੱਪਰ ਵਰਕ ਰਹੂਗਾ।
ਪਿਓਰ ਵਿਸਕੋਸ ਔਰਗੈਂਜਾ ਸਟੱਫ ਰਹੂਗਾ, ਬਹੁਤ ਫਾਈਨ ਸਟੱਫ ਹੈਗਾ, ਵਰਕ ਬਹੁਤ ਫਿਨਿਸ਼ਿੰਗ ਨਾਲ ਹੋਇਆ। ਫਰੋਜ਼ੀ ਕਲਰ ਦੇ ਕਾਫੀ ਆਰਡਰ ਆ ਰਹੇ ਨੇ। ਆਪਣੇ ਕੋਲ ਇੱਕ ਸੂਟ ਰੈਡੀ ਹੈ, ਪ੍ਰਾਈਸ ਰਹੂਗਾ 2700। ਹਾਂਜੀ, ਇਹ ਸੀਗੇ ਅੱਜ ਦੇ ਆਪਣੇ ਕਾਟਨ ਦੇ ਵਰਕ ਵਾਲੇ ਸੂਟ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਬਾਈ ਕਰਨਾ ਚਾਹੁੰਦੇ ਹੋ, ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਜੇ ਕਿਸੇ ਸੂਟ ਨਾਲ ਤੁਸੀਂ ਐਕਸਟਰਾ ਤੋਂ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਹੋ, ਦੁਪੱਟਾ ਰੈਡੀ ਕਰਵਾ ਸਕਦੇ ਹੋ, ਸਟਿਚਿੰਗ ਕਰਵਾ ਸਕਦੇ ਹੋਗੇ। ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਆਪਾਂ ਫੇਰ ਇੱਕ ਵੀਡੀਓ ਨਾਲ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।